ਆਪਣਾ ਗੀਤਕਾਰ ਤੇ ਪੇਸ਼ਕਾਰ ਭੱਟੀ ਭੜੀਵਾਲਾ। ਅੱਜ ਇੱਕ ਬੜੀ ਖੁਸ਼ੀ ਦਾ ਮੌਕਾ ਹੈ, ਇੱਕ ਸੁਭਾਗਾ ਸਮਾਂ ਹੈ ਕਿ ਅਸੀਂ ਅੱਜ ਪੰਜਾਬੀ ਭਵਨ ਦੇ ਵਿਹੜੇ ਬੈਠੇ ਹਾਂ, ਜਿੱਥੇ ਸਾਡੇ ਬਹੁਤ ਸਤਿਕਾਰਯੋਗ ਸਾਹਿਤਕਾਰ, ਕਵੀ, ਲੇਖਕ, ਗੀਤਕਾਰ ਉਹ ਲੋਕ ਬੈਠੇ ਨੇ ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਗਾਣੇ ਸੁਣੇ, ਪਰ ਜਿਨ੍ਹਾਂ ਨੂੰ ਅਸੀਂ ਬਹੁਤ ਸਾਰਿਆਂ ਨੂੰ ਮਿਲ ਨਹੀਂ ਸਕੇ ਕਦੇ, ਸਾਡੀ ਮੁਲਾਕਾਤ ਨਹੀਂ ਹੋ ਸਕੀ। ਅੱਜ ਰੂਬਰੂ ਦਰਸ਼ਨ ਹੋਣਗੇ। ਮੈਂ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਵੀ ਕਰਾਂਗਾ, ਧੰਨਵਾਦ ਵੀ ਕਹਾਂਗਾ ਸਾਡੇ ਸਤਿਕਾਰਯੋਗ ਮਹਾਨ ਸਿਰਮੌਰ ਸਾਹਿਤਕਾਰ, ਗੀਤਕਾਰ, ਕਵੀ, ਲੇਖਕ ਸਰਦਾਰ ਗੁਰਭਜਨ ਸਿੰਘ ਜੀ ਗਿੱਲ ਸਾਹਿਬ ਨੂੰ। ਇਹਨਾਂ ਦਾ welcome, ਜੀ ਆਇਆਂ ਨੂੰ ਸਾਡੇ ਇੱਕ ਸੱਦੇ ਦੇ ਉੱਤੇ, ਕਿਉਂਕਿ ਪੋਸਟਰ ਰਿਲੀਜ਼ ਕਰਨਾ ਕੋਈ ਬਹੁਤਾ ਵੱਡਾ ਸਮਾਗਮ ਨਹੀਂ ਹੁੰਦਾ। ਏਡੀਆਂ ਵੱਡੀਆਂ ਸ਼ਖਸੀਅਤਾਂ ਦਾ ਹਾਜ਼ਰ ਹੋਣਾ ਆਪਣੇ ਆਪ 'ਚ ਇੱਕ ਵਿਲੱਖਣ ਅੱਜ ਦਾ ਮੈਂ ਕਹੂੰਗਾ ਇੱਕ ਘਟਨਾ ਹੈਗੀ ਆ ਇਹ, ਕਿਉਂਕਿ ਪੋਸਟਰ ਰਿਲੀਜ਼, ਪੋਸਟਰ ਫੜਨਾ, ਰਿਲੀਜ਼ ਕਰ ਦੇਣਾ ਇੰਨਾ ਕੁ ਹੁੰਦਾ। ਪਰ ਇੱਦਾਂ ਦੇ ਜਿਹੜੇ ਉਸਤਾਦ ਲੋਕ ਜਾਂ ਜਿਹੜੇ ਸਿਰਮੌਰ ਲੋਕ ਨੇ, ਉਹਨਾਂ ਦਾ ਸ਼ਾਮਲ ਹੋ ਜਾਣਾ ਤੁਹਾਡੇ ਕੱਦ ਨੂੰ ਵੱਡਾ ਕਰਦਾ, ਤੁਹਾਡੀ ਜਿਹੜੀ ਤੁਸੀਂ ਸੋਚ ਲੈ ਕੇ ਚੱਲੇ ਹੋ ਉਹਨੂੰ ਪ੍ਰਵਾਨ ਚੜ੍ਹਨ 'ਚ ਸਹਾਇਕ ਹੁੰਦਾ। ਪਾਲੀ ਰੇਤਵਾਲੀਆ ਜੀ ਸਾਡੇ ਸਾਰੇ ਤੁਸੀਂ ਜਾਣਦੇ ਹੋ, ਸ਼੍ਰੋਮਣੀ ਗਾਇਕ, ਮਹਾਨ ਗੀਤਕਾਰ, ਜਿਨ੍ਹਾਂ ਦੇ ਸਾਰਿਆਂ ਨੇ, ਸੰਦੀਲਾ ਸਾਹਿਬ ਬੈਠੇ ਨੇ, ਇੱਕ ਤੋਂ ਇੱਕ ਜਿਨ੍ਹਾਂ ਦਾ ਮੈਂ, ਹਾਕਮ ਬਖਤੜੀ ਵਾਲਾ ਸਾਹਿਬ, ਜਿਨ੍ਹਾਂ ਦਾ ਮੈਂ ਨਿੱਜੀ ਤੌਰ ਤੇ ਬਹੁਤ ਫੈਨ ਆ ਜਿਨ੍ਹਾਂ ਦੀ ਕਲਮ ਦਾ, ਜੋ ਇਹ ਲਿਖਦੇ ਨੇ ਹੋ ਸਕਦਾ ਅਸੀਂ ਕਦੇ ਉਹ ਜ਼ਿੰਦਗੀ ਸੋਚੀਏ ਨਾ ਲਿਖਣਾ। ਜਰਨੈਲ ਘੁਮਾਣ ਸਾਹਿਬ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਸਭ ਤੋਂ ਵੱਧ ਮੇਰੇ ਜਿਹੜੇ ਅੱਜ ਕੱਲ੍ਹ ਦਿਲ ਦੇ ਨੇੜੇ ਹੋ ਗਏ ਅਮਰੀਕ ਸਿੰਘ ਤਲਵੰਡੀ ਸਾਹਿਬ, ਵੈਸੇ ਪਹਿਲਾਂ ਵੀ ਸੀ ਇੱਕ ਨਾਮ ਨਾਲ, ਪਰ ਕਿਉਂਕਿ ਹੁਣ ਮਿਲੇ ਹੋਣਾ ਇਸ ਕਰਕੇ ਬਹੁਤ। ਤੇ ਸਾਡੇ ਸ਼ੇਰਪੁਰੀ ਸਾਹਿਬ, ਅਮਰਜੀਤ ਸ਼ੇਰਪੁਰੀ ਜੀ, ਜਿਨ੍ਹਾਂ ਦੀ ਬਦੌਲਤ ਇਹ ਸਾਰਾ ਆਹ ਸਾਰਾ ਕੁਛ ਆਪਾਂ ਨੇ ਇਹ ਬੁੱਕ ਹੋਏ ਹਾਲ ਸਾਰਾ ਕੁਛ ਕੀਤਾ ਗਿਆ, ਅਮਰਜੀਤ ਸ਼ੇਰਪੁਰੀ ਜੀ ਬੈਠੇ ਨੇ। ਤੇ ਉਹ ਤੋਂ ਬਿਨਾਂ ਸਾਡੇ ਸਾਰੀ ਟੀਮ ਜਿਹੜੇ ਆਈ ਹੈ, ਸਾਡੇ ਆਪਣੀ ਜਿਹੜੀ ਟੀਮ ਹੈ ਉਹਨਾਂ ਦੇ ਵਿੱਚ ਮੈਂ ਜ਼ਿਕਰ ਕਰਾਂ ਨਿੰਮਾ ਲੋਹਾਰਕੇ ਜੀ ਅੰਮ੍ਰਿਤਸਰ ਤੋਂ ਸਪੈਸ਼ਲ ਚੱਲ ਕੇ ਆਏ ਨੇ, ਬਹੁਤ ਅੱਛੇ ਗੀਤ ਸਾਰਿਆਂ ਨੇ ਗੀਤ ਸੁਣੇ ਨੇ। ਭੰਗੂ ਫਲੇੜੇ ਵਾਲਾ ਜਿਹੜਾ ਬਹੁਤ ਅੱਛਾ ਸਾਡਾ ਵਰਕਰ ਹੈ, ਸਾਡੀ ਟੀਮ ਦਾ ਮੈਂਬਰ ਨੇ। ਤੇ ਸ਼ੇਰ ਰਾਣਵਾਂ ਇੱਕ ਨਵੀਂ ਕਲਮ ਵੀ ਹੈ ਤੇ ਇੱਕ ਨਵਾਂ ਤੁਹਾਨੂੰ ਉੱਥੇ ਰੂਪ ਮਿਲੂਗਾ। ਹਰਬੰਸ ਮਾਲਵਾ ਜੀ ਬੈਠੇ ਨੇ, ਜਿਨ੍ਹਾਂ ਤੋਂ ਮੈਂ ਆਪਣੇ ਸ਼ੁਰੂਆਤੀ ਦਿਨਾਂ ਦੇ ਵਿੱਚ ਹਰਬੰਸ ਮਾਲਵਾ ਜੀ ਦੀ ਕਲਮ ਤੋਂ ਬਹੁਤ ਪ੍ਰਭਾਵਿਤ ਹੋ ਕੇ ਕਈ ਜਿਹੜੇ ਮੇਰੇ ਗੀਤ ਥੋੜ੍ਹੇ ਜਿਹੇ ਕ੍ਰਾਂਤੀਕਾਰੀ ਟਾਈਪ ਹੁੰਦੇ ਨੇ, ਉਹਨਾਂ ਤੇ ਜਾਂ ਹਰਬੰਸ ਮਾਲਵਾ ਜੀ ਦਾ ਪ੍ਰਭਾਵ ਹੁੰਦਾ ਤੇ ਜਾਂ ਫਿਰ ਲੋਕ ਸੰਗੀਤ ਮੰਡਲੀ ਭੰਦੌੜ ਦਾ, ਕਿਉਂਕਿ ਮੈਂ ਉੱਥੇ ਵੀ ਜਾਂਦਾ ਰਿਹਾ, ਉੱਥੋਂ ਬਹੁਤ ਕੁਝ ਸਿੱਖਿਆ। ਤੇ ਮੈਂ ਧੰਨਵਾਦ ਕਰਦਾ ਪੰਜਾਬੀ ਸਾਹਿਤ ਅਕੈਡਮੀ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇ ਕੇ ਇਸ ਵੱਡੇ ਉਪਰਾਲੇ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਤੇ ਅਮਨ ਫੁੱਲਾਂਵਾਲ, ਕਿਉਂਕਿ ਇਹ ਸਾਰਾ ਜੋ ਪ੍ਰੋਗਰਾਮ ਹੋਣਾ ਇਹਦਾ ਜਿਹੜਾ ਭੱਜ ਨੱਠ ਕਰਤਾ ਧਰਤਾ ਇੱਕ ਫੋਨ ਤੇ ਕੰਮ ਨਾਲ ਦੀ ਨਾਲ ਹੋ ਜਾਂਦਾ, ਉਹ ਅਮਨ ਫੁੱਲਾਂਵਾਲ, ਇਹਦਾ ਵਿਸ਼ੇਸ਼ ਤੌਰ ਤੇ ਅਸੀਂ ਜੀ ਆਇਆਂ ਵੀ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ।
ਮੈਡਮ ਰਮਨ ਸੰਧੂ ਜੀ ਬੈਠੇ ਨੇ, ਸਾਡੇ ਜੱਗਾ ਰੰ- ਆਪਣਾ ਸੌਰੀ ਰੰਗੂਵਾਲ ਸਾਹਿਬ ਬੈਠੇ ਨੇ ਤੇ ਮੈਡਮ ਸੁਖਜੀਤ ਜੀ, ਹੋਰ ਸਾਰੇ ਜਿੰਨੇ ਪਤਵੰਤੇ ਸੱਜਣ, ਕੌਸ਼ਲ ਮੱਲਾ ਜੀ ਬੈਠੇ ਨੇ। ਜਦੋਂ ਮੈਂ ਇੱਕ ਸਹਿਯੋਗੀ ਪੱਤਰਕਾਰਾਂ ਦੀ ਲਿਸਟ ਬਣਾਉਣ ਲੱਗਿਆ ਤਾਂ ਮੱਲਾ ਸਾਹਿਬ ਦਾ ਮੈਂ ਕਿਹਾ, ਯਾਰ ਕੌਸ਼ਲ ਮੱਲਾ ਪਹਿਲੇ ਨੰਬਰ ਤੇ ਲਿਖ ਦੀਂ। ਕਹਿੰਦੇ ਜੀ ਇਹ ਕਿਉਂ? ਮੈਂ ਕਿਹਾ ਜੀ ਕਈ ਵਾਰ ਰੁਤਬੇ ਤਾਂ ਵੱਡੇ ਹੁੰਦੇ, ਪਰ ਕਈ ਵਾਰ ਕੰਮ ਵੱਡੇ ਹੁੰਦੇ ਨੇ ਬੰਦਿਆਂ ਦੇ, ਰੁਤਬਿਆਂ ਤੋਂ ਵੱਡੇ ਕੰਮ ਹੁੰਦੇ ਨੇ। ਕੌਸ਼ਲ ਮੱਲਾ ਜੀ ਉਹ ਨੇ, ਇੰਦਰਜੀਤ ਸਾਹਨੀ ਸਾਹਿਬ ਸਾਡੇ ਬਹੁਤ ਅੱਛੇ ਦੋਸਤ ਨੇ ਤੇ ਹੋਰ ਸਾਰੇ ਸਤਿਕਾਰਯੋਗ ਜਿੰਨੇ ਬੈਠੇ, ਮੈਂ ਅ, ਆਪਣੇ ਵੱਲੋਂ ਸਾਰਿਆਂ ਦਾ ਜੀ ਆਇਆਂ ਨੂੰ ਵੀ ਕਹਿਣਾ, ਧੰਨਵਾਦ ਵੀ ਕਰਦਾ ਕਿ ਤੁਸੀਂ ਛੋਟੇ ਜਿਹੇ ਸੱਦੇ ਦੇ ਉੱਤੇ ਸਾਰੇ ਇੱਥੇ। ਇਹ ਸਾਨੂੰ ਨਹੀਂ ਸੀ ਲੱਗਦਾ, ਅਸੀਂ ਮੇਰੇ ਖਿਆਲ ਪੰਦਰਾਂ ਕੁ ਬੰਦਿਆਂ ਦੀ ਗੱਲ ਕਰਦੇ ਸੀ, ਪਰ ਆਪਾਂ ਮੈਨੂੰ ਲੱਗਦਾ ਸੱਠ ਸੱਤਰ ਲੋਕ ਇਸ ਪੋਸਟਰ ਰਿਲੀਜ਼ ਸਮਾਰੋਹ ਨੂੰ ਆ ਗਏ। ਮੇਲਾ ਜਿਹੜਾ ਬਾਈ ਫਰਵਰੀ ਨੂੰ ਆਪਾਂ ਕਰਨ ਜਾ ਰਹੇ ਹਾਂ, ਗੀਤਕਾਰਾਂ ਦਾ ਮੇਲਾ, ਗੀਤਕਾਰਾਂ ਦਾ, ਮੇਰੇ ਖਿਆਲ ਜੀ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੰਨੀ ਪੱਧਰ ਤੇ ਇੰਨੀ ਗਿਣਤੀ ਵਿੱਚ ਗੀਤਕਾਰ ਇਕੱਠੇ ਹੋਣਗੇ। ਆਪਣੀਆਂ ਸੰਸਥਾਵਾਂ ਸਾਰਿਆਂ ਦੀਆਂ ਨੇ, ਅਸੀਂ ਸਾਰੇ ਲੋਕ ਵੱਖ-ਵੱਖ ਸੰਸਥਾਵਾਂ ਦੇ ਪ੍ਰਧਾਨ ਵੀ ਆ, ਜਨਰਲ ਸਕੱਤਰ ਵੀ ਆ, ਉਪ ਸਕੱਤਰ ਵੀ, ਸਾਰੇ ਕੁਝ ਹੈਗੇ ਸਾਡੇ ਕੋਲ, ਸਾਰਿਆਂ ਕੋਲ ਸਾਰੇ ਅਹੁਦੇ ਹੈਗੇ ਨੇ। ਜਿੰਨੇ ਇੱਥੇ ਬੈਠੇ ਨੇ ਇਹ ਸਾਰੇ ਅਹੁਦੇਦਾਰ ਨੇ ਆਪਣੇ ਵੱਖ-ਵੱਖ ਸੰਸਥਾਵਾਂ ਦੇ। ਪਰ ਇਸ ਮੇਲੇ ਦੀ ਖਾਸੀਅਤ ਇਹ ਹੋਣੀ ਹੈ ਵੀ ਇੱਥੇ ਸਾਰੇ ਹੀ ਪ੍ਰਧਾਨ ਨੇ ਤੇ ਸਾਰੇ ਹੀ ਮੈਂਬਰ ਨੇ। ਤੁਸੀਂ ਸਾਰੇ ਹੀ ਪ੍ਰਧਾਨ ਹੋ ਤੇ ਸਾਰੇ ਹੀ ਮੈਂਬਰ ਹੋ। ਸਭ ਤੋਂ ਵੱਡੀ ਗੱਲ ਇਹ ਹੋਣੀ ਹੈ, ਵਿਲੱਖਣ ਕਾਰਜ ਇਹ ਹੋਣਾ ਹੈ, ਦੁਨੀਆ ਦੇ ਵਿੱਚ ਇਹਦਾ ਮੈਸੇਜ ਬਹੁਤ ਵੱਡਾ ਜਾਣਾ ਹੈ ਵੀ ਅਸੀਂ ਬਿਨਾਂ ਕਿਸੇ ਅਹ, ਮਤਲਬ ਆਪਣੀ ਜਿਹੜੀ ਨਿੱਜਤਾ ਤੋਂ ਉੱਠ ਕੇ ਅਸੀਂ ਕਲਮ ਦੇ ਥੱਲੇ, ਕਲਮ ਦੇ ਝੰਡੇ ਥੱਲੇ ਆਏ ਆ। ਕਲਮ ਦੀ ਜਿਹੜੀ ਆ, ਕਲਮ ਦੀ ਪਾਵਰ ਬਹੁਤ ਵੱਡੀ ਹੁੰਦੀ ਹੈ। ਕਲਮਾਂ ਨਾਲ ਇਤਿਹਾਸ ਲਿਖੇ ਜਾਂਦੇ ਨੇ, ਕਲਮਾਂ ਨਾਲ ਵੱਡੇ ਵੱਡੇ ਸਾਡੇ ਵੇਦ ਗ੍ਰੰਥ, ਕਿਤਾਬਾਂ। ਕਲਮ ਨਾ ਹੁੰਦੀ ਤਾਂ ਆਹ ਅਸੀਂ ਜੋ ਪੜ੍ਹ ਲਿਖ ਸਕਦੇ ਹਾਂ, ਜੋ ਸੁਣ ਸਕਦੇ ਹਾਂ, ਇਹ ਨਾ ਹੁੰਦਾ।
ਵਾਹ ਜੀ।
ਸੋ ਕਲਮ ਦੇ ਝੰਡੇ ਥੱਲੇ ਅਸੀਂ ਸਾਰੇ ਇਕੱਠੇ ਹੋਏ ਹਾਂ ਅੱਜ ਤੇ ਸਾਰੇ ਸਤਿਕਾਰਯੋਗ ਨੇ, ਮਾਣਯੋਗ ਨੇ, ਸਾਰਿਆਂ ਦੇ ਅਹੁਦੇ ਇੱਕ ਤੋਂ ਇੱਕ ਵੱਡੇ ਨੇ। ਤੇ ਮੈਂ ਆਪਣੇ ਵੱਲੋਂ ਇਹ ਜਿਹੜਾ ਉਸ ਮੇਲੇ ਦੀ ਜਿਹੜੀ ਰੂਪਰੇਖਾ ਛੋਟੀ ਜਿਹੀ ਤੌਰ ਤੇ ਮੈਂ ਤੁਹਾਨੂੰ ਅਹ, ਜਿਹੜਾ ਸੋਚਿਆ, ਜੋ ਸਾਡੀ ਸੋਚ ਆ, ਉਹਨੂੰ ਪ੍ਰਵਾਨ ਤੁਸੀਂ ਸਾਰਿਆਂ ਨੇ ਰਲ ਕੇ ਚੜਾਉਣਾ ਕਿ ਇਹ ਮੇਲਾ ਬੇਸਿਕਲੀ ਕੀ ਹੈਗਾ ਕਿ ਉਹ ਗੀਤਕਾਰ ਜਿਹੜੇ ਨੇ, ਖਾਸ ਕਰਕੇ ਉਹ ਸ਼ੁਰੂ ਤੋਂ ਗੀਤਕਾਰਾਂ ਦਾ ਰਿਹਾ ਜੀ। ਅਸੀਂ ਮੈਂ ਬਹੁਤ ਛੋਟਾ, ਤੁਹਾਡੇ ਸਾਰਿਆਂ ਤੋਂ ਬਹੁਤ ਉਮਰ 'ਚ ਵੀ ਛੋਟਾ, ਲੇਖਣੀ 'ਚ ਹੀ ਤਜਰਬੇ ਸਾਰੇ ਕਾਸੇ ਛੋਟਾ। ਅਸੀਂ ਸੁਣਦੇ ਹੁੰਦੇ ਸੀ ਨੰਦ ਲਾਲ ਨੂਰਪੁਰੀ, ਸਾਨੂੰ ਉਦੋਂ ਪਿੱਛੇ ਨਹੀਂ ਜ਼ਿਆਦਾ ਪਤਾ, ਤੇ ਨੰਦ ਲਾਲ ਨੂਰਪੁਰੀ ਜੀ ਦੀ ਹਾਲਤ ਜੋ ਹੋਈ ਜਾਂ ਹੋਰ ਆਉਣ ਚਤਰ ਸਿੰਘ ਪਰਵਾਨਾ ਹੋਣੀ ਚਲੇ ਗਏ, ਹੋਰ ਬਹੁਤ ਸਾਰੇ ਸਾਡੇ ਸਤਿਕਾਰਯੋਗ ਜਿਹੜੇ ਗੀਤਕਾਰ ਸਾਡੇ 'ਚ ਨਹੀਂ ਰਹੇ। ਕਲਮ ਦੀ ਜਿਹੜੀ ਦੁਰਦਸ਼ਾ, ਗੀਤਕਾਰਾਂ ਦੀ ਦੁਰਦਸ਼ਾ ਜਿਹੜੀ ਹੋਈ, ਇਹ ਬਹੁਤ ਚਿਰ ਤੋਂ ਅਸੀਂ ਸੁਣਦੇ ਆ ਜੀ, ਮੇਰੇ ਨਾਲ ਆਹ ਧੱਕਾ ਹੋਇਆ, ਮੇਰੇ ਨਾਲ ਆਹ ਹੋਇਆ, ਮੈਨੂੰ ਨਹੀਂ ਪੁੱਛਿਆ ਗਿਆ, ਮੇਰੇ ਗੀਤ ਹਿੱਟ ਹੋ ਗਏ ਤਾਂ ਮੇਰਾ ਨਾਂ ਨਹੀਂ ਉੱਥੇ ਆਇਆ ਜੀ। ਬਹੁਤ ਸਾਰੀਆਂ ਸਮੱਸਿਆਵਾਂ ਨੇ ਗੀਤਕਾਰਾਂ ਦੀਆਂ, ਜਿਹਨੂੰ ਕੱਲੇ ਕੱਲੇ ਤੌਰ ਤੇ ਨਾ ਤਾਂ ਅੱਜ ਦੇ ਜ਼ਮਾਨੇ 'ਚ ਸੁਣਿਆ ਜਾ ਸਕਦਾ ਹੈ, ਨਾ ਅੱਜ ਦੇ ਜ਼ਮਾਨੇ 'ਚ ਟਾਈਮ ਹੈ ਕਿ ਤੁਸੀਂ ਕੱਲੇ ਕੱਲੇ ਨੂੰ ਬੁਲਾ ਕੇ ਉਹਦੀ ਸਮੱਸਿਆ ਦਾ ਹੱਲ ਕਰ ਸਕੀਏ। ਸੋ ਅਸੀਂ।